ਏਸੀ ਕਰਕੇ ਅੱਗ ਲੱਗੀ ਸੀ?
ਹਾਂਜੀ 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 ਇਹ short circuit ਕਰਕੇ ਹੋਇਆ, ਇਹ ਵਾਇਰਿੰਗ ਵਗੈਰਾ ਓਵਰਲੋਡ ਕਰਕੇ ਹੋਇਆ ਇਹ ਏਸੀ 'ਚ। ਹਾਂਜੀ।
ਪੰਦਰਾਂ ਦਿਨ ਤੋਂ ਏਸੀ ਦੀ ਵਰਤੋਂ ਕੋਈ ਨਹੀਂ ਸੀਗੀ। ਪੰਦਰਾਂ ਦਿਨ ਤੋਂ ਏਸੀ ਦੀ ਕੋਈ ਵਰਤੋਂ ਸੀ, ਅਸੀਂ ਤਾਂ ਬਾਹਰ ਰਹਿ ਰਹੇ ਸੀਗੇ।
ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਦੇਖ ਰਹੇ ਹੋ ਤੇ ਗਰਮੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਹਦੇ ਕਰਕੇ ਬਾਹਰ ਚੱਲਣਾ ਵੀ ਔਖਾ ਹੋ ਗਿਆ ਤੇ ਘਰ ਦੇ ਵਿੱਚ ਏਸੀਆਂ ਨੂੰ ਵੀ ਜਿਹੜਾ ਅੱਗ ਲੱਗਣਾ।
ਗੱਲ ਇਹ ਹੈ ਵੀਰ ਜੀ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ short circuit ਲੱਗਿਆ ਨਾ ਜੀ, ਇੱਕ ਤਾਂ ਇੱਥੇ ਲੋਡ ਬਹੁਤ ਜ਼ਿਆਦਾ ਆ, ਮੀਟਰਾਂ ਦੇ ਉੱਤੇ ਲੋਡ ਬਹੁਤ ਜ਼ਿਆਦਾ ਆ ਰਿਹਾ ਹੈ, ਕਿਉਂਕਿ ਇੱਥੇ ਨੀਅਰ ਬਾਏ ਨਾ ਇੱਕ ਤਾਂ ਲੋਡ ਵੱਡੇ ਜਿਹੜੀ ਹੈਗੀ ਆ ਚੱਕੀ ਜਿਸ ਤਰ੍ਹਾਂ ਹੋ ਗਈ ਜਾਂ ਹੋਰ ਕੁਝ ਹੈਗੀਆਂ ਨੇ ਯੂਨਿਟ ਵਗੈਰਾ ਲੱਗੇ ਹੋਏ ਨੇ। ਦੂਸਰੀ ਗੱਲ ਇਹ ਹੈ ਵੀ ਜ਼ਿਆਦਾ ਟਾਈਮ ਨਹੀਂ ਸੀ ਹੋਇਆ ਘਰੋਂ ਗਿਆ ਨੂੰ, ਨੌ ਚਾਲੀ ਦੇ ਉੱਤੇ ਗਏ ਨੇ ਤੇ ਦਸ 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 ਦੇ ਉੱਪਰ ਇਹ ਅੱਗ ਲੱਗੀ ਹੈ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ short circuit ਨਾਲ ਅੱਗ ਲੱਗ ਜਾਂਦੀ ਹੈ, ਏਸੀ ਲੱਗੀ ਹੁੰਦੀ ਹੈ, ਤਾਰ ਹੋਣੀ ਹੈ ਕੋਈ, ਜਿਸ ਤਾਰ ਦੇ ਵਿੱਚ ਜਿਹੜਾ ਪ- ਘਰ ਦੇ ਜਿਹੜੇ ਮਾਲਕ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ short circuit ਕਰਕੇ ਅੱਗ ਲੱਗੀ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਸੋਫਿਆਂ ਦਾ ਕੀ ਹਾਲ ਹੋ ਗਿਆ ਤੇ ਏਸੀ ਵੀ ਤੁਸੀਂ ਦੇਖ ਸਕਦੇ ਹੋ ਕਿ ਏਸੀ ਦਾ ਕੀ ਹਾਲ ਹੋ ਗਿਆ। ਰੂਮ ਦੀ ਜਿਹੜੀ ਗੱਲ ਕਰ ਰਹੀ ਹੈ ਤੇ ਅ, ਪਿੱਛੇ ਮੰਦਿਰ ਵੀ ਸੀਗਾ ਸਰ?
ਆ ਮੰਦਿਰ ਸੀਗਾ ਸਰ, ਉੱਥੇ ਤੱਕ ਵੀ ਚਲੀ ਗਈ ਤੇ ਟੀਵੀ ਸੜ ਗਿਆ, ਫਿਲਟਰ ਸੜ ਗਿਆ ਆਪਣਾ, short circuit ਦਾ ਕਾਰਨ ਸਰ।
ਸਤਿ ਸ਼੍ਰੀ ਅਕਾਲ, khabari lal tv ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੋਂ ਦੱਸ ਦਈਏ Ludhiana ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ Ludhiana ਸ਼ਹਿਰ ਦੇ ਵਿੱਚ ਪੰਜਾਬ ਦੀ ਅਗਰ ਗੱਲ ਕਰੀਏ, ਅੱਜ ਕੱਲ ਗਰਮੀ ਦਾ ਮੌਸਮ ਹੈ, ਗਰਮੀ ਦੇ ਮੌਸਮ ਕਰਕੇ short circuit ਦੇ ਜਿਹੜੇ ਅ, ਗੱਲ ਹੈ ਰੋਜ਼ ਲਗਾਤਾਰ ਖਬਰ ਜਿਹੜੀ ਸੁਣਨ ਨੂੰ ਮਿਲਦੀ ਹੈ। ਸੋ ਗਰਮੀ ਜਿਹੜੀ ਹੈ ਅ, ਬੇਪਨਾਹ ਜਿਹੜੀ ਗਰਮੀ ਪੈ ਰਹੀ ਹੈ, ਬਿਆਲੀ ਡਿਗਰੀ ਟੈਂਪਰੇਚਰ ਤੋਂ ਜ਼ਿਆਦਾ ਜਿਹੜੀ ਗਰਮੀ ਪੈ ਰਹੀ, ਜਿਸ ਕਰਕੇ short circuit ਹੋ ਜਾਂਦਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਘਰ ਦੇ ਵਿੱਚ ਕਿਸ ਤਰੀਕੇ ਅੱਗ ਜਿਹੜੀ ਹੈ ਲੱਗ ਜਾਂਦੀ ਹੈ, ਕੀ ਕਾਰਨ ਸੀਗਾ ਅੱਗ ਲੱਗਣ ਦਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਸੋਫੇ ਜਿਹੜੇ ਸੀਗੇ ਘਰ ਦੇ ਵਿੱਚ ਜਿਹੜਾ ਉਹ ਸੜ ਕੇ ਜਿਹੜੇ ਬਿਲਕੁਲ ਰਾਖ ਹੋ ਚੁੱਕੇ ਨੇ। ਭਾਜੀ, ਇਹ ਅੱਗ ਕਿੱਦਾਂ ਲੱਗੀ ਸੀਗੀ?
ਸਰ, ਇਹ short circuit ਨਾਲ ਅੱਗ ਲੱਗੀ ਸੀਗੀ ਜੀ। ਹਾਂਜੀ।
short circuit ਕਿਸ ਚੀਜ਼ ਨਾਲ ਹੋ ਗਿਆ ਸੀਗਾ? ਕਿੱਦਾਂ ਇੱਥੇ ਕੋਈ ਏਸੀ ਉਸੀ ਏਸੀ ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਏਸੀ ਲੱਗੀ ਹੋਈ ਹੈ, ਸੋ ਏਸੀ ਨੂੰ ਅ, ਜਿਹੜਾ ਅੱਗ ਲੱਗ ਜਾਂਦੀ ਹੈ। ਗਰਮੀ ਇੰਨੀ ਬੇਪਨਾਹ ਗਰਮੀ ਹੁੰਦੀ ਹੈ ਜਿਸ ਜਿਸ ਕਰਕੇ ਜਿਹੜੀ ਅੱਗ ਲੱਗ ਜਾਂਦੀ ਹੈ। ਤਸਵੀਰਾਂ, ਪੱਖਾ ਵੀ ਸੜ ਗਿਆ, ਏਸੀ ਦਾ ਜਿਹੜਾ ਹਾਲ ਹੈ ਉਹ ਦੇਖ ਸਕਦੇ ਹੋ ਤੁਸੀਂ ਕਿ ਏਸੀ ਦਾ ਜਿਹੜਾ ਹਾਲ ਉਹ ਕਿੰਨਾ ਕੁ ਜਿਹੜਾ ਬੁਰਾ ਹੋ ਚੁੱਕਿਆ। ਭਾਜੀ, ਕਿੱਦਾਂ ਇਹ ਏਸੀ ਕਰਕੇ ਅੱਗ ਲੱਗੀ ਸੀ?
ਹਾਂਜੀ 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 ਇਹ short circuit ਕਰਕੇ ਹੋਇਆ, ਇਹ ਵਾਇਰਿੰਗ ਵਗੈਰਾ ਓਵਰਲੋਡ ਕਰਕੇ ਹੋਇਆ ਇਹ ਏਸੀ 'ਚ। ਹਾਂਜੀ।
ਪੰਦਰਾਂ ਦਿਨ ਤੋਂ ਏਸੀ ਦੀ ਵਰਤੋਂ ਕੋਈ ਨਹੀਂ ਸੀਗੀ।
ਹਾਂਜੀ,
ਪੰਦਰਾਂ ਦਿਨ ਤੋਂ ਏਸੀ ਦੀ ਕੋਈ ਵਰਤੋਂ ਸੀ, ਅਸੀਂ ਤਾਂ ਬਾਹਰ ਰਹਿ ਰਹੇ ਸੀਗੇ।
ਤੁਹਾਡਾ ਘਰ ਹੈ ਜੀ ਇਹ?
ਜੀ, ਮੇਰਾ ਘਰ ਹੈ ਸਰ ਜੀ।
ਅੱਛਾ, ਇੱਕ ਘਰ ਬੰਦ ਸੀਗਾ? ਇੱਕ ਮਿੰਟ ਫਾਇਰ ਸਾਹਿਬ, ਇੱਕ
ਤੇ ਹਾਂਜੀ ਹਾਂਜੀ ਬੰਦ ਸੀਗਾ। ਪੌਣੇ ਦਸ ਵਜੇ ਮੈਂ ਇੱਥੇ ਤੇ ਗਿਆ ਸੀਗਾ, ਉਸ ਟਾਈਮ ਬਿਲਕੁਲ ਠੀਕ ਠਾਕ ਸੀ ਸਾਰਾ ਕੁਝ ਜੀ ਸਰ।
ਅਹ ਹੋਰ ਸੀਗਾ ਘਰ ਦੇ ਵਿੱਚ ਕੋਈ?
ਕੋਈ ਨਹੀਂ ਸੀਗਾ, ਲੌਕ ਸੀਗਾ ਸਰ।
ਅੱਛਾ, ਕਿੱਦਾਂ ਕੌਣ ਕੌਣ ਸੀਗਾ ਘਰ ਦੇ ਵਿੱਚ?
ਜੀ ਸਰ।
ਕੋਈ ਘਰ ਦੇ ਵਿੱਚ ਨਹੀਂ ਸੀਗਾ, ਘਰ ਬੰਦ ਸੀਗਾ।
ਘਰ ਬੰਦ ਸੀਗਾ, ਕੋਈ ਵਰਤੋਂ ਨਹੀਂ ਸੀਗੀ, ਕਿਸੇ ਇੰਸਟਰੂਮੈਂਟ ਦੀ ਕੋਈ ਵਰਤੋਂ ਨਹੀਂ ਹੋ ਰਹੀ ਸੀਗੀ। ਹਾਂਜੀ।
ਅੱਛਾ, ਤਕਰੀਬਨ ਕਿੰਨੇ ਵਜੇ ਕੇ ਕਰਕੇ ਇਹ ਬੰਦ ਅੱਗ ਲੱਗੀ ਹੈ?
ਇਹ ਮੇ ਵੀ ਦਸ ਕੁ ਵਜੇ ਤੋਂ ਬਾਅਦ ਹੋਈ ਹੈ ਜੀ, ਪੌਣੇ ਦਸ ਵਜੇ ਤੇ ਮੈਂ ਇੱਥੇ ਨੌ ਚਾਲੀ ਤੇ ਮੈਂ ਇੱਧਰੋਂ ਘਰ ਤੋਂ ਗਿਆ ਸੀ ਸਰ।
ਅੱਛਾ,
ਜੀ ਸਰ, ਤਾਂ ਉਸ ਟਾਈਮ ਬਿਲਕੁਲ ਠੀਕ ਠਾਕ ਸੀ, ਕੋਈ ਇਹੋ ਜਿਹਾ ਨਹੀਂ ਕਾ ਸੀਗਾ।
ਏਸੀ ਚੱਲਦਾ ਹੋਇਆ ਛੱਡ ਕੇ ਗਏ ਸੀ?
ਨਹੀਂ ਨਹੀਂ, ਏਸੀ ਤੇ ਵਰਤ ਨਹੀਂ, ਪੰਦਰਾਂ ਦਿਨ ਤੋਂ ਕਰ ਨਹੀਂ ਰਹੇ ਅਸੀਂ ਤਾਂ ਆਪ ਹੀ ਪਹਿਲਾਂ ਬਾਹਰ ਰਹਿ ਰਹੇ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ
ਹਾਂ, ਏਸੀ ਤੇ ਕੋਈ ਕਾ ਨਹੀਂ ਸੀਗਾ ਜੀ।
ਜਾਨੀ ਸਰ, ਘਰ ਦਾ ਕਾਫੀ ਕੁਝ ਜਲ ਗਿਆ ਸਮਾਨ ਜੀ, ਬਹੁਤ ਕੁਝ ਸੀਗਾ, ਹੋਰ ਇੱਕ ਇਸ ਤਰ੍ਹਾਂ ਦਾ ਬਹੁਤ ਕੁਝ ਸਮਾਨ ਸੜਾ, ਦੇਖ ਕੇ ਪਤਾ ਲੱਗਣਾ ਸਰ।
ਜੀ, ਓਕੇ। ਸਿਰਫ ਇਸੇ ਜਿਹੜਾ ਇਹ ਕਿੰਨੇ ਮਤਲਬ ਥੱਲੇ ਦੇ ਵਿੱਚ ਅੱਗ ਲੱਗੀ, ਦੂਜੇ ਮੰਜ਼ਿਲ ਦੇ ਵਿੱਚ ਲੱਗੀ ਹੈ?
ਹਾਂਜੀ ਹਾਂਜੀ। ਹਾਂ, ਦੂਜੀ ਮੰਜ਼ਿਲ ਤੇ ਅੱਗ ਲੱਗੀ ਜੀ। ਘਰ ਦਾ ਸਾਰਾ ਸਮਾਨ ਇੱਥੇ ਹੀ ਅੰਦਰ ਹੀ ਹੈਗਾ, ਜੋ ਸਾਡੇ ਕਾਗਜ਼ ਪੱਤਰ ਸਭ ਕੁਝ ਸਮਾਨ ਜੀ ਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ ਕਿ ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਦੇਖ ਰਹੇ ਹੋ ਤੇ ਗਰਮੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਹਦੇ ਕਰਕੇ ਬਾਹਰ ਚੱਲਣਾ ਵੀ ਔਖਾ ਹੋ ਗਿਆ ਤੇ ਘਰ ਦੇ ਵਿੱਚ ਏਸੀਆਂ ਨੂੰ ਵੀ ਜਿਹੜਾ ਅੱਗ ਲੱਗਣਾ।
ਗੱਲ ਇਹ ਹੈ ਵੀਰ ਜੀ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ short circuit ਲੱਗਿਆ ਨਾ ਜੀ, ਇੱਕ ਤਾਂ ਇੱਥੇ ਲੋਡ ਬਹੁਤ ਜ਼ਿਆਦਾ ਹੈ, ਮੀਟਰਾਂ ਦੇ ਉੱਤੇ ਲੋਡ ਬਹੁਤ ਜ਼ਿਆਦਾ ਆ ਰਿਹਾ ਹੈ, ਕਿਉਂਕਿ ਇੱਥੇ ਨੀਅਰ ਬਾਏ ਨਾ ਇੱਕ ਤਾਂ ਲੋਡ ਵੱਡੇ ਜਿਹੜੀ ਹੈਗੀ ਆ ਚੱਕੀ ਜਿਸ ਤਰ੍ਹਾਂ ਹੋ ਗਈ ਜਾਂ ਹੋਰ ਕੁਝ ਹੈਗੀਆਂ ਨੇ ਯੂਨਿਟ ਵਗੈਰਾ ਲੱਗੇ ਹੋਏ ਨੇ। ਦੂਸਰੀ ਗੱਲ ਇਹ ਹੈ ਵੀ ਜ਼ਿਆਦਾ ਟਾਈਮ ਨਹੀਂ ਸੀ ਹੋਇਆ ਘਰੋਂ ਗਿਆ ਨੂੰ, ਨੌ ਚਾਲੀ ਦੇ ਉੱਤੇ ਗਏ ਨੇ ਤੇ ਦਸ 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 ਦੇ ਉੱਪਰ ਇਹ ਅੱਗ ਲੱਗੀ ਹੈ। ਜਿਵੇਂ ਕਿ ਦੇਖਿਆ ਜਾ ਸਕਦਾ ਹੈ ਕਿ ਜਿਹੜੀ ਅੱਗ ਲੱਗੀ ਹੈ short circuit ਤੋਂ ਹੀ ਲੱਗੀ ਹੈ ਤੇ ਬਾਕੀ ਹੋਰ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ।
ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ short circuit ਨਾਲ ਅੱਗ ਲੱਗ ਜਾਂਦੀ ਹੈ, ਏਸੀ ਲੱਗੀ ਹੁੰਦੀ ਹੈ, ਤਾਰ ਹੋਣੀ ਹੈ ਕੋਈ, ਜਿਸ ਤਾਰ ਦੇ ਵਿੱਚ ਜਿਹੜਾ ਪ- ਘਰ ਦੇ ਜਿਹੜੇ ਮਾਲਕ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ short circuit ਕਰਕੇ ਅੱਗ ਲੱਗੀ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਸੋਫਿਆਂ ਦਾ ਕੀ ਹਾਲ ਹੋ ਗਿਆ ਤੇ ਏਸੀ ਵੀ ਤੁਸੀਂ ਦੇਖ ਸਕਦੇ ਹੋ ਕਿ ਏਸੀ ਦਾ ਕੀ ਹਾਲ ਹੋ ਗਿਆ। ਰੂਮ ਦੀ ਜਿਹੜੀ ਗੱਲ ਕਰ ਰਹੀ ਹੈ ਤੇ ਅ, ਪਿੱਛੇ ਮੰਦਿਰ ਵੀ ਸੀਗਾ ਸਰ।
ਆ ਮੰਦਿਰ ਸੀਗਾ ਸਰ, ਉੱਥੇ ਤੱਕ ਵੀ ਚਲੀ ਗਈ ਤੇ ਟੀਵੀ ਸੜ ਗਿਆ, ਫਿਲਟਰ ਸੜ ਗਿਆ ਆਪਣਾ, short circuit ਦਾ ਕਾਰਨ ਹੈ ਸਰ।
ਹਾਂਜੀ, ਬਿਲਕੁਲ, ਸੋ short circuit ਦੇ ਕਾਰਨ ਕਰਕੇ ਤੇ ਕਿਤੇ ਨਾ ਕਿਤੇ ਗਰਮੀ ਦੇ ਕਾਰਨ ਕਰਕੇ short circuit ਹੋਇਆ, ਜਿਸ ਕਰਕੇ ਜਿਹੜਾ ਇਹ ਅੱਗ ਜਿਹੜੀ ਲੱਗ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਟੀਵੀ ਵੀ ਜਿਹੜਾ ਸੜ ਕੇ ਉਹ ਜਿਹੜਾ ਰਾਖ ਹੋ ਚੁੱਕਿਆ। ਹਾਲਾਂਕਿ ਅ, ਜਿਹੜਾ ਅ, ਘਰ ਦਾ ਜਿਹੜਾ ਸਮਾਨ ਸੀਗਾ ਉਹਦਾ ਕਾਫੀ ਨੁਕਸਾਨ ਜਿਹੜਾ ਹੋ ਚੁੱਕਿਆ। ਤਕਰੀਬਨ ਕਿੰਨੇ ਦਾ ਨੁਕਸਾਨ ਹੋ ਗਿਆ ਬਾਈ?
ਸਰ, ਇਹਦੇ ਅੰਦਰ ਚੈੱਕ ਕਰਕੇ ਪਤਾ ਲੱਗਿਆ ਕਾਫੀ ਨੁਕਸਾਨ ਹੋ ਚੁੱਕਿਆ ਸਰ ਆਪਣਾ ਆਪਣਾ।
ਬਿਲਕੁਲ, ਸੋ ਫਾਇਰ ਬ੍ਰਿਗੇਡ ਦੇ ਆਫੀਸਰ ਜਿਹੜੇ ਨੇ ਉਹ ਵੀ ਲੱਗੇ ਹੋਏ ਨੇ, ਬਿਲਕੁਲ ਬਾਖੂਬੀ ਜਿਹੜੀ ਆਪਣੀ ਡਿਊਟੀ ਹੈ ਜ਼ਿੰਮੇਵਾਰੀ ਨਾਲ ਨਿਭਾ ਰਹੇ। ਸਰ, ਦੋ ਮਿੰਟ ਗੱਲ ਕਰਨੀ ਸੀਗੀ ਸਰ, ਅ, ਕਿੰਨੀਆਂ ਗੱਡੀਆਂ ਪਹੁੰਚ?
ਅ, ਇਸ ਟਾਈਮ ਤਾਂ ਇੱਕ ਹੀ ਪਹੁੰਚੀ ਸੀ ਸਰ, ਉਸ ਨੇ ਹੀ ਕੰਟਰੋਲ ਕਰ ਲਈ ਸੀ।
ਅੱਛਾ, ਹੂੰ ਤੇ ਅ, ਕਿੱਦਾਂ ਕਿੰਨੀ ਕੁ ਦੇਰ ਦੇ ਵਿੱਚ ਕਿੰਨੀ ਦੇਰ ਦੇ ਵਿੱਚ ਗੱਡੀ ਪਹੁੰਚੀ ਸੀ?
ਹਾਂਜੀ। ਅ, ਕਰੀਬ ਦੋ ਤਿੰਨ ਮਿੰਟ ਮਿੰਟ ਵਿੱਚ।
ਅੱਛਾ, ਕਿੱਦਾਂ ਇੱਕੋ ਗੱਡੀ ਨੇ ਪਾਣੀ ਜਿਹੜਾ ਸੀਗਾ ਉਹ ਕੰਟਰੋਲ ਕਰ ਲਿਆ ਅੱਗ?
ਹਾਂਜੀ, ਉਸ ਨੇ ਕੰਟਰੋਲ ਕਰ ਲਿਆ ਸੀ। ਹਾਂਜੀ।
ਅੱਛਾ, ਤੇ ਇਹ ਅੱਗ ਮਤਲਬ ਕਿੰਨੀ ਕੀ ਭੀਸ਼ਣ ਅੱਗ ਲੱਗੀ ਹੋਈ ਸੀ?
ਤਕਰੀਬਨ
ਤਕਰੀਬਨ ਕਿੰਨੀ ਕੀ ਅੱਗ ਲੱਗੀ ਹੋਈ ਸੀ ਜਿਹੜੀ ਹੈ ਅ, ਜਿਸ ਕਰਕੇ ਕਿੰਨਾ ਕੁ ਸਮਾਨ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਨੁਕਸਾਨ ਹੋਇਆ?
ਆਹ ਸੋ ਤੁਹਾਡੇ ਸਾਹਮਣੇ ਦੇਖ ਰਹੇ ਨੇ ਸੋਫੇ ਔਰ ਟੀਵੀ ਵਗੈਰਾ ਸਾਰਾ ਸੜ ਕੇ ਸਵਾਹ ਹੋ ਗਏ ਨੇ।
ਜੀ,
ਏਸੀ ਸੀਗਾ, ਉਹ ਵੀ ਰਾਖ ਹੋ ਚੁੱਕਾ।
ਹੁਣ ਅੱਗ ਨੂੰ ਕਾਬੂ ਪਾ ਲਿਆ?
ਹਾਂਜੀ, ਅੱਗ ਨੂੰ ਬਿਲਕੁਲ ਕਾਬੂ ਹੋ ਲਿਆ।
ਬਿਲਕੁਲ, ਸੋ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੇ ਜਿਹੜੇ ਅ, ਅਧਿਕਾਰੀ ਸੀਗੇ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਵੱਲੋਂ ਇਹ ਗੱਲ ਕਿਹਾ ਗਿਆ ਕਿ ਜਿਹੜਾ ਅੱਗ ਸੀਗੀ, ਅੱਗ ਜਦੋਂ ਲੱਗੀ ਉਸ ਤੋਂ ਬਾਅਦ ਜਿੱਦਾਂ ਹੀ ਸਾਨੂੰ ਇਨਫੋਰਮ ਹੋਇਆ ਤੇ ਅਸੀਂ ਉਸ ਟਾਈਮ ਪਹੁੰਚੇ ਤੇ ਉਸ ਤੋਂ ਬਾਅਦ ਜਿਹੜਾ ਅ, ਜਿਹੜਾ ਉਸ ਤੋਂ ਬਾਅਦ ਅੱਗ ਨੂੰ ਜਿਹੜਾ ਕਾਬੂ ਪਾ ਲਿਆ ਗਿਆ। ਤੇ ਸੋ ਲੈਂਟਰ ਵੀ ਦਿਖਾ ਦਿੰਦੇ ਹਾਂ, ਤਾਂ ਤਸਵੀਰਾਂ ਦੇਖ ਸਕਦੇ ਹੋ ਲੈਂਟਰ ਦੀਆਂ ਕਿ ਲੈਂਟਰ ਵੀ ਸਾਰਾ ਜਿਹੜਾ ਸੜ ਚੁੱਕਿਆ। ਹਾਂਜੀ
ਹਾਂਜੀ ਹਾਂਜੀ, ਲੈਂਟਰ ਵਗੈਰਾ ਸ਼ੀਸ਼ੇ।
ਜੀ,
ਸਰ, ਲੈਂਟਰ ਲੈਂਟਰ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਘਰ ਦੇ ਜਿਹੜੇ ਸ਼ੀਸ਼ੇ ਨੇ ਉਹ ਵੀ ਟੁੱਟ ਚੁੱਕੇ ਨੇ, ਫਰਨੀਚਰ ਦੀ ਹਾਲਤ ਬਹੁਤ ਬੁਰੀ ਹੈ ਜੀ ਔਰ ਕੰਧਾਂ ਨੂੰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਅੱਗੇ? ਇੰਨਾ ਕੁ ਨੁਕਸਾਨ ਜਿਹੜਾ ਹੋ ਗਿਆ, ਗਰਮੀ ਟੈਂਪਰੇਚਰ ਬਹੁਤ ਹਾਈ ਹੈ।
ਸਰ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਬਿਲਕੁਲ ਇੱਕ ਮਿਡਲ ਕਲਾਸ ਬੰਦਾ ਕਿਵੇਂ ਆਪਣੀ ਪੂੰਜੀ ਜੋੜ ਕੇ ਉਹ ਘਰ ਬਣਾਉਂਦਾ ਤੇ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਇੱਥੇ ਸਾਡਾ ਕਸੂਰ ਕਿਸੇ ਦਾ ਵੀ ਕੋਈ ਨਹੀਂ ਹੈਗਾ।
ਜਿਹੜੀ ਤੁਸੀਂ ਮੀਟਰ ਦੀ ਗੱਲ ਕੀਤੀ ਸੀਗੀ ਲਾਈਟ ਦੀ, ਇਹਦੇ ਵਿੱਚ ਜਿਹੜੀ ਅੱਗ ਲੱਗਣ ਦਾ ਜਿਹੜਾ ਕਾਰਨ ਸੀਗਾ ਮੇਨ, ਉਹ ਕਿੱਦਾਂ ਲਾਈਟ ਕਮ ਜ਼ਿਆਦਾ ਕਰਕੇ ਸੀਗਾ ਮੀਟਰ?
ਸਰ ਦੇਖੋ, ਸਪਾਰਕਲ ਹੋਇਆ, AC ਵੀ ਪੰਦਰਾਂ ਦਿਨ ਤੋਂ ਯੂਜ਼ ਨਹੀਂ ਹੋ ਰਿਹਾ, ਘਰ ਦੇ ਵੀ ਇੱਥੇ ਨਹੀਂ ਹੈਗੇ, ਉਹ ਅ, ਬਾਹਰ ਗਏ ਹੋਏ ਨੇ। ਸਿਰਫ ਭਾਈ ਸਾਹਿਬ ਹੀ ਭਾਈ ਸਾਹਿਬ ਹੀ ਇੱਥੇ ਰਹਿ ਰਹੇ ਨੇ, ਬਾਕੀ ਘਰ ਦੇ ਬਾਹਰ ਗਏ ਹੋਏ ਨੇ। ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਵਸਤੂ ਜਿਹੜਾ ਹੈਗੀ ਆ, ਕੋਈ ਕਿਸੇ- ਕੋਈ ਵੀ ਅਸੀਂ ਚਲਾ ਨਹੀਂ ਰਹੇ ਹੈਗੇ। ਇਲੈਕਟ੍ਰਿਕ ਜਿਹੜਾ ਅ, ਅ, ਸਮਾਨ ਹੈਗਾ, ਉਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ।
ਟੋਟਲੀ ਬੰਦ ਸੀ।
ਉਸ ਦੇ ਬਾਵਜੂਦ ਵੀ ਦੇਖੋ ਤੁਸੀਂ, ਘਰ ਦੇ ਵਿੱਚ ਅੱਗ ਲੱਗੀ ਹੈ ਤੇ ਗਰਮੀ ਔਰ ਪਲੱਸ ਜਿਹੜਾ short circuit ਦਾ ਜਿਹੜਾ ਕਾਰਨ ਹੈ, ਉਹ ਅੱਗ ਦੇ ਲਈ ਮੰਨਿਆ ਜਾ ਸਕਦਾ ਹੈ।
ਲੋਡ ਵੱਧ ਹੋਣ ਦੇ ਕਰਕੇ ਵੀ ਹੋ ਸਕਦਾ, ਅਨਡਨ ਫਲੈਕਚੁਏਟ ਹੋਣ ਤੋਂ।
ਲੋਡ ਪਲੱਸ ਜਿਹੜਾ ਹੈਗਾ ਆ, ਜਿਹੜਾ ਵਾਧੂ ਲੋਡ ਜਿਹੜਾ ਤਾਰਾਂ ਦੇ ਉੱਪਰ ਪੈ ਰਿਹਾ, ਉਹਦੇ ਕਰਕੇ ਘਰ ਦਾ ਜਿਹੜਾ ਹੈਗਾ ਨੁਕਸਾਨ ਹੋਇਆ ਤੇ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ।
ਆਪਣੀ ਤਾਂ ਸਰ ਮੇਰੀ ਸਰ ਮੇਰਾ ਜਿਹੜਾ ਮੈਂ ਬੈਂਕ ਤੋਂ ਲੋਨ ਲਿਆ ਹੋਇਆ, ਲੋਨ ਲੈ ਕੇ ਬਣਵਾਇਆ ਹੋਇਆ, ਪਿਛਲੇ ਜਿਹੜੇ ਦੋ ਹਜ਼ਾਰ ਅੱਠ ਤੋਂ ਲੋਨ ਚਲਾ ਰਿਹਾ ਨੇ।
ਬਿਲਕੁਲ, ਕੀ ਕਹਿ ਰਹੇ ਸੀ?
ਹਾਲੇ ਵੀ ਮੇਰਾ ਵੀਹ ਲੱਖ ਰੁਪਏ ਬੈਂਕ ਦਾ ਦੇਣਦਾਰੀ ਹੈਗੀ ਹੈ। ਬੜੀ ਮੁਸ਼ਕਿਲ ਦੇ ਨਾਲ ਦਿਹਾੜੀ ਕਮਾ ਕੇ ਆਪਣਾ ਇਹ ਕਰ ਰਹੇ ਹਾਂ ਗੁਜ਼ਾਰਾ ਆਪਣਾ।
ਨਹੀਂ, ਕਿੱਦਾਂ ਲੋਨ ਇਸੇ ਘਰ ਦੇ ਵਿੱਚ?
ਇਸੀ ਘਰ ਦਾ ਲੋਨ ਚੱਲ ਰਿਹਾ, ਵੀਹ ਲੱਖ ਰੁਪਏ ਦੇਣਦਾਰੀ ਹੈ ਬੈਂਕ ਦੀ ਘੱਟੋ ਘੱਟ ਵੀ।
ਅੱਛਾ,
ਹਾਂਜੀ, ਤੇ ਮੈਂ ਕਰਜ਼ੇ ਦਾ ਪਹਿਲੇ ਮੇਰੀ ਬ- ਪ੍ਰਸ਼ਾਸਨ ਵੱਲੋਂ ਇਹ ਇੱਕ ਹੀ ਹੈਗੀ ਬੇਨਤੀ ਕਿ ਮਦਦ ਕੀਤੀ ਜਾਵੇ ਜਾਂ ਤਾਂ ਕਿ ਆਪਾਂ ਥੋੜ੍ਹਾ ਬਹੁਤ ਸਮਾਨ ਦਾ ਵੀ ਇੰਤਜ਼ਾਮ, ਹਾਲੇ ਹੋਰ ਕੈਸ਼ ਜਾਂ ਮੇਰਾ ਕੋਈ ਕਾਗਜ਼ ਪੱਤਰ ਕਿਆ ਉਹਨੇ ਕੀ ਕੁਛ ਨੁਕਸਾਨ ਹੋਇਆ ਹੈ, ਉਹਨੂੰ ਦੇਖ ਕੇ ਪਤਾ ਲੱਗਣਾ ਸਰ ਹਾਲੇ ਤੱਕ ਤਾਂ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਅ, ਜਿਨ੍ਹਾਂ ਦਾ ਘਰ ਸੀਗਾ, ਉਹਨਾਂ ਦੇ ਘਰ ਮਾਲਕ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਇਸ ਘਰ ਦੇ ਵਿੱਚ ਅਸੀਂ ਅ, ਘਰ ਦੇ ਅ, ਉੱਤੇ ਜਿਹੜਾ ਅਸੀਂ ਵੀਹ ਲੱਖ ਰੁਪਏ ਦਾ ਜਿਹੜਾ ਲੋਨ ਲਿੱਤਾ ਸੀਗਾ ਬੈਂਕ ਤੋਂ, ਸੋ ਉਹ ਲੋਨ ਦਾ ਜਿਹੜਾ ਅ, ਜਿੰਨਾ ਬੋਝ ਹੈ ਉਹ ਇਸੇ ਘਰ ਦੇ ਵਿੱਚ ਸੀਗਾ ਜਿਸ ਘਰ ਦੇ ਵਿੱਚ ਅੱਗ ਲੱਗੀ ਸੀਗੀ। ਫਾਇਰ ਬ੍ਰਿਗੇਡ ਦੇ ਆਫੀਸਰ ਸਾਡੇ ਨਾਲ ਮੌਜੂਦ ਸੀਗੇ। ਸਰ, ਕਿੰਨਾ ਕੁ ਸਮਾਨ ਜਿਹੜਾ ਦੇਖਿਆ ਤੁਸੀਂ ਜਿਹੜਾ ਨੁਕਸਾਨ ਹੋਇਆ ਤੇ ਕਿੰਨੀ ਗੱਡੀਆਂ ਜਿਹੜੀਆਂ ਮੌਕੇ ਤੇ ਇੱਥੇ ਦਮਕਲ ਦੀਆਂ ਜਿਹੜੀਆਂ ਪਹੁੰਚੀਆਂ ਸੀਗੀ ਫਾਇਰ ਬ੍ਰਿਗੇਡ?
ਸਰ, ਦੋ ਗੱਡੀਆਂ ਜਿਹੜੀਆਂ ਹੈਗੀਆਂ ਉੱਥੋਂ ਮੂਵ ਕਰਾਈਆਂ ਸੀਗੀਆਂ ਜੀ।
ਜੀ
ਇੱਕ ਗੱਡੀ ਨੇ ਕਾਬੂ ਪਾ ਲਿਆ ਸੀਗਾ ਜੀ।
ਜੀ
ਹਾਂਜੀ, ਇੱਕ ਗੱਡੀ ਨੇ ਕਾਬੂ ਪਾ ਲਿਆ ਸੀਗਾ ਜੀ।
ਜੀ।
ਹਾਂਜੀ।
ਤੇ ਕਿੱਦਾਂ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇੱਥੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਇੱਕੋ ਹੀ ਮੰਜ਼ਿਲ ਦੇ ਵਿੱਚ ਅੱਗ ਲੱਗੀ ਸੀਗੀ ਕਿ ਹੋਰ ਵੀ ਨੁਕਸਾਨ ਹੋਇਆ ਸੀ?
ਹਾਂਜੀ ਹਾਂਜੀ, ਨਹੀਂ, ਇੱਕ ਹੀ ਮੰਜ਼ਿਲ 'ਚ ਹੀ ਅੱਗ ਲੱਗੀ ਸੀ।
ਅੱਛਾ, ਤੇ ਸਰ ਹੁਣ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ?
ਹਾਂਜੀ।
ਤੁਹਾਡੇ ਵੱਲੋਂ ਕੀ ਮਦਦ ਮਦਦ ਕੀਤੀ ਜਾਊਗੀ ਪਰਿਵਾਰ ਵਾਸਤੇ?
ਇਹ ਤਾਂ ਸਰ ਪ੍ਰਸ਼ਾਸਨ ਨੂੰ ਮਿਲੋ ਜੀ।
ਜੀ।
ਹਾਂਜੀ।
ਸੋ ਦੇਖ ਸਕਦੇ ਹੋ ਤੁਸੀਂ ਕਿ ਇਹ ਅ, ਜਿਹੜਾ ਪਰਿਵਾਰ ਸੀਗਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਘਰ ਦੇ ਵਿੱਚ ਪੰਦਰਾਂ ਦਿਨਾਂ ਤੋਂ ਜਿਹੜਾ ਕੋਈ ਏਸੀ, ਕੋਈ ਇਲੈਕਟ੍ਰਿਕ ਚੀਜ਼ ਜਿਹੜੀ ਸੀਗੀ ਉਹ ਉਹ ਯੂਜ਼ ਨਹੀਂ ਹੋ ਰਹੀ ਸੀਗੀ, ਪਰ ਉਸ ਤੋਂ ਬਾਅਦ ਘਰ ਵੀ ਜਿਹੜਾ ਬੰਦ ਸੀਗਾ, ਨੌਂ ਵਜੇ ਅਸੀਂ ਚਲੇ ਗਏ ਸੀਗੇ, ਉਸ ਤੋਂ ਬਾਅਦ short circuit ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਅੱਗ ਲੱਗ ਜਾਂਦੀ ਹੈ। ਸੋ ਪਰਿਵਾਰ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ, ਪ੍ਰਸ਼ਾਸਨ ਅੱਗੇ ਮੰਗ ਰੱਖੀ ਜਾ ਰਹੀ ਜਿਹੜਾ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ ਕਿ ਘਰ ਦੇ ਵਿੱਚ ਕਿੰਨਾ ਕੁ ਜਿਹੜਾ ਨੁਕਸਾਨ ਹੋ ਚੁੱਕਿਆ। ਸੋ ਦੇਖਦੇ ਰਹੋ khabari lal tv. ਮੈਂ ਨਿਤਿਨ, ਕੈਮਰਾਮੈਨ ਦੀਪਕ ਸ਼ਰਮਾ ਨਾਲ। ਧੰਨਵਾਦ।